Welcome to Khanna news live. Chandigarh Manali ਕੌਮੀ ਮਾਰਗ ਤੇ ਰੋਪੜ ਦੇ ਵਿੱਚ ਗੁਰਦੁਆਰਾ ਭੱਠਾ ਸਾਹਿਬ ਦੇ ਨਜ਼ਦੀਕ ਪੁਲ ਤੇ ਰੁਕੇ ਹੋਏ ਨਿਰਮਾਣ ਕਾਰਨ ਇੱਕ ਕਾਰ ਹਾਦਸਾਗ੍ਰਸਤ ਹੋ ਗਈ, ਜਿਸ ਦੇ ਚੱਲਦਿਆਂ ਕਾਰ ਚਾਲਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦ ਕਿ ਇੱਕ ਵਿਅਕਤੀ ਜ਼ਖਮੀ ਹੋ ਗਿਆ। ਰੋਪੜ ਪਹੁੰਚੇ ਤਾਂ ਇੱਥੇ ਪੁਲ ਦੇ ਨਿਰਮਾਣ ਲਈ ਪੱਟੀ ਹੋਈ ਸੜਕ ਦਾ ਪਤਾ ਨਾ ਲੱਗਣ ਤੇ ਕਾਰ ਦਾ ਸੰਤੁਲਨ ਵਿਗੜ ਗਿਆ ਅਤੇ ਕਾਰ ਬੈਰੀਗੇਟਾਂ ਤੋਂ ਲੰਘਦੀ ਹੋਈ ਪੱਟੀ ਹੋਈ ਸੜਕ ਵੱਲ ਚਲੀ ਗਈ ਅਤੇ ਇਹ ਹਾਦਸਾ ਵਾਪਰ ਗਿਆ। ਰਾਹਗੀਰਾਂ ਦਾ ਕਹਿਣਾ ਹੈ ਕਿ ਪੁਲ ਦਾ ਨਿਰਮਾਣ ਰੁਕੇ ਹੋਣ ਕਾਰਨ ਪਹਿਲਾਂ ਵੀ ਕਈ ਹਾਦਸੇ ਵਾਪਰ ਚੁੱਕੇ ਹਨ ਅਤੇ ਕਈ ਲੋਕ ਆਪਣੀ ਜਾਨਾਂ ਗਵਾ ਚੁੱਕੇ ਹਨ, ਪਰ ਇਸ ਦੇ ਬਾਵਜੂਦ ਵੀ ਸਬੰਧਤ ਅਧਿਕਾਰੀ ਗੰਭੀਰਤਾ ਨਹੀਂ ਦਿਖਾ ਰਹੇ।
ਵਾਰਦਾਤ ਹੋਈ ਹੈ?
ਮੇਰਾ ਨਾਮ ਅਸ਼ਵਨੀ ਹੈ ਜੀ।
ਅੱਛਾ ਜੀ, ਅ ਕਿ ਕਿੱਥੇ ਦੇ ਰਹਿਣ ਵਾਲੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਤਾ?
ਇਹ ਜ- ਲੁਧਿਆਣੇ ਤੋਂ ਰਹਿਣ ਵਾਲੇ ਨੇ ਜੀ, ਚੰਡੀਗੜ੍ਹ ਰਹਿੰਦੇ ਨੇ।
ਅੱਛਾ ਅੱਛਾ ਜੀ।
ਮਤਲਬ ਉਹ ਗੱਡੀ ਉੱਥੋਂ ਸਪੀਡ 'ਚ ਆਈ ਹੈ ਜੀ, ਉਹ ਸਪੀਡ 'ਚ ਆ ਕੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਧੁੰਦ ਦੇ ਵਿੱਚ। ਇਹ ਸਾਰਾ ਮਤਲਬ ਮੂਹਰੇ ਜਿਹੜੇ ਬੈਰੀਗੇਟ ਲਾਏ ਵੇ ਆ, ਇਹਦੇ ਇਹਦੀ ਵਜ੍ਹਾ ਨਾਲ, ਰੋਡ ਦੀ ਵਜ੍ਹਾ ਨਾਲ ਸਾਡਾ ਨੁਕਸਾਨ ਹੋਇਆ।
ਅੱਛਾ ਜੀ। ਕੋਈ ਨ- ਜਾਨ ਵੀ ਗਈ ਹੈ ਉਹਦੇ 'ਚ?
ਜਾਨ ਇੱਕ ਮੁੰਡੇ ਦੀ ਗਈ ਹੈ ਜਿਹੜੇ ਚਲਾ ਰਿਹਾ ਤਾ ਗੱਡੀ।
ਕਿੱਥੇ ਚੱਲੇ ਸੀਗੇ ਇਹ?
ਇਹ ਪਤਾ ਨਹੀਂ ਮਨਾਲੀ ਮਨੂਲੀ ਚੱਲੇ ਹੋਣੇ ਘੁੰਮਣ ਘਾਮਣ, ਘੁੰਮਣ ਜਾ ਰਹੇ ਤੇ ਮਨਾਲੀ।
ਅੱਛਾ ਜੀ।
ਮਤਲਬ ਗੱਡੀ ਉੱਧਰੋਂ ਆਈ ਸਪੀਡ ਦੇ ਵਿੱਚ, ਮਤਲਬ ਉਹਦੇ ਵਿੱਚ ਗਿਰ ਗਈ ਖੱਡੇ 'ਚ।
ਇਹ
ਕਸੂਰ ਰੋਡ ਵਾਲਿਆਂ ਦਾ ਹੈ। ਪਹਿਲਾਂ ਵੀ ਹਾਦਸੇ ਹੋਲੇ ਦੋ ਤਿੰਨ ਵਾਰ, ਪਹਿਲਾਂ ਵੀ ਮੁੰਡਾ ਮਰ ਲਿਆ ਇੱਕ ਉਰੇ। ਜੇ ਉਹਨਾਂ ਉਹਨਾਂ ਨੇ ਜੇ ਉਹ ਦੇਖੂਗੇ ਆ ਕੇ ਰੋਡ ਦਾ ਇਹ ਖੱਡਾ ਬੰਦ ਹੁੰਦਾ, ਮੁੰਡੇ ਦੀ ਜਾਨ ਬਚ ਜਾਣੀ ਸੀ।
ਤੁਹਾਡੇ ਕੋਈ ਰਿਸ਼ਤੇਦਾਰ ਸੀ ਇਹ?
ਨਹੀਂ, ਆਪਣੇ ਰਿਸ਼ਤੇ ਨਾਲ ਆਪਾਂ ਤਾਂ ਇੱਦੀ ਲੋਕਲ ਰੋਪੜ ਦੇ, ਆਪਾਂ ਨੇ ਤਾਂ ਉਹਨਾਂ ਨੂੰ ਕੱਢਿਆ ਬਾਹਰ।
ਠੀਕ, ਮੌਕੇ ਤੇ ਸੀਗੇ ਰਾਹਗੀਰ।
ਹਾਂਜੀ ਹਾਂਜੀ।
ਪਿੰਡ ਮੰਗਰੋੜ ਹੈ ਜੀ ਆਪਣਾ। ਸਵੇਰੇ ਸਵਾ ਛੇ ਕੁ ਵਜੇ ਇਹ ਵਾਰਦਾਤ ਹੋਈ ਤੇ ਮੂਹਰੇ ਇੱਕ ਟਿੱਪਰ ਜਾ ਰਿਹਾ ਸੀ ਤੇ ਇਹ ਆ ਰਹੇ ਸੀ। ਇਹ ਇਹਨਾਂ ਨੂੰ ਮਤਲਬ ਸੜਕ ਦਾ ਇੰਨਾ ਨੌਲੇਜ ਨਹੀਂ ਸੀ ਹੈਗੀ। ਇਹ ਅਣਜਾਣ ਹੋਣ ਕਰਕੇ ਇਹ ਬੈਰੀਕੇਡ ਦੇ ਕਾਰਨ ਮਤਲਬ ਇਹਨਾਂ ਦਾ ਨੁਕਸਾਨ ਹੋ ਗਿਆ ਇਹਨਾਂ। ਮਤਲਬ ਉਹ ਗੱਡੀ ਥੋੜ੍ਹੀ ਜਿਹੀ ਤੇਜ਼ ਸੀਗੀ, ਬੈਰੀਕੇਡ ਮੂਹਰੇ ਲੱਗਿਆ ਵਾ ਨਹੀਂ ਸੀਗਾ, ਓਪਨ ਸੀ। ਉਹ ਟਿੱਪਰ ਵਾਲੇ ਨੂੰ ਪਤਾ ਸੀਗਾ ਰੋਡ ਦਾ, ਉਹ ਕੱਟ ਮਾਰ ਕੇ ਨਾਲ ਨੂੰ ਮੁੜ ਗਿਆ ਤੇ ਗੱਡੀ ਸਿੱਧੀ ਆ ਕੇ ਖੱਡੇ ਦੇ ਵਿੱਚ ਗਿਰ ਗਈ।
ਅੱਛਾ ਜੀ।
ਹਾਂਜੀ।
ਕੋਈ ਜਾਨੀ ਨੁਕਸਾਨ?
ਇਹਦੇ 'ਚ ਡਰਾਈਵਰ ਦੀ ਜਾਨ ਚਲੇ ਗਈ ਮੁੰਡੇ ਦੀ, ਪੱਚੀ ਸਾਲਾਂ ਨੌਜਵਾਨ।
ਬਾਕੀ ਸਿਵਲ ਹਸਪੀਟਲ ਆ ਰੋਪੜ?
ਹਾਂਜੀ।
ਬਾਕੀ ਦੇ ਕਿੱਥੇ ਆ? ਹਸਪੀਟਲ ਆ ਰੋਪੜ?
ਹਾਂਜੀ, ਬਾਕੀ ਹਸਪੀਟਲ ਸੀਗਾ ਜੀ।
ਇਹ ਕਿੱਥੇ ਦੇ ਰਹਿਣ ਵਾਲੇ ਦੱਸੇ ਜਾਂਦੇ ਆ?
ਇਹ ਲੁਧਿਆਣੇ ਤੋਂ ਹੈ ਜੀ।
ਚਵੇਸ਼ ਲਟਾਵਾ ਦੀ ਖਾਸ ਰਿਪੋਰਟ।
ਦੇ ਦੋਗੇ?
ਨਹੀਂ।
ਮੈਂ ਪੱਤਰਕਾਰ ਆ।
ਅੱਛਾ ਜੀ।